ਅਬੀ ਨੂੰ ਤਾਂ ਕਰਨੇ ਜਾ ਰਹੇ ਸੀ ਪਾਰੀ ਹਾਂ ਪਹਿਲੀ ਪਾਸ਼ਾਈ ਨੂੰ ਤਾਂ ਕਰੇ ਸ੍ਰੀ ਗੁਰੂ ਨਾਨਕ ਦੇਵ ਜੀ ਨਕਰਦੇ ਪਸੰਦ ਗੁਰਪੁਰਬ ਦੇ سلسلے ਦੇ ਵਿੱਚ ਉਹਨਾਂ ਨੂੰ ਵਸਤੇ ਕਰਨ ਲਈ ਲੱਖਾਂ ਦੀ ਗਿਣਤੀ ਚ ਨਾਨਕਲੇਵਾ ਸੰਗਤ ਜਿੜੀ ਹੈ پوری ਦੁਨੀਆ ਦੇ ਵਿੱਚ ਲੱਖਮਸਤ ਹੋ ਰਹੀ ਹੈ ਉਹਨਾਂ ਦੇ ਮੁਕੰਦਸ ਸਥਾਨਾਂ ਤੇ ਉਹਨਾਂ ਦੀ ਪਵਿੱਤਰ ਬਾਣੀ ਜਿਹੜੀ ਉਚਰੀ ਹੋਈ ਹੈ ਉਹਨੂੰ ਸਰਵਣ ਕਰਨ ਪਰਿਵਾਰ ਸਮੇਤ ਅੱਜ ਇਹ 50 ਫਾਤਰ ਰਭਤ ਹੋਇਆ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਪੰਜਾਬ ਦੀ ਸੁੱਖ ਸ਼ਾਂਤੀ ਦੀ ਪੰਜਾਬ ਦੀ ਤੰਦਰੁਸਤੀ ਦੀ ਕਿ ਗੁਰੂਆਂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਤੇ ਪਰਮਾਤਮਾ ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ ਸਮੱਤ ਬਖਸ਼ੇ ਬਲ ਬਖਸ਼ੇ ਅੱਗੇ ਤੇ ਰਾਹ ਤੇ ਚੱਲਣ ਦਾ ਬਲ ਬਖਸ਼ੋ ਜੋ ਜ਼ਿੰਮੇਵਾਰੀ ਸਾਡੀ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਲਈ ਉਹ ਸਾਨੂੰ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ੋ ਇਹ ਅਰਦਾਸ ਕੀਤੀ ਹੈ ਔਰ ਸਾਰੀਆਂ ਸੰਗਤਾਂ ਨੂੰ ਮੈਂ ਪੂਰੀ ਦੁਨੀਆ 'ਚ ਜਿੰਨੇ ਵੀ ਨਾਨਕ ਰਹੇ ਹਾਂ ਮੈਂ ਬਹੁਤ-ਬਹੁਤ ਬਧਾਈ ਵੀ ਦਿੰਦਾ ਤੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਹਨ ਨਾਨਕ ਕਾਨਾ ਸਾਹਿਬ ਗੈਭਰ ਨਹੀਂ ਮੱਥ ਟੇਕਣ ਤੇ ਜਿੱਥੇ ਵੀ ਸਰਵੱਤਾਪਨ ਆਮੰਗਣ ਵਾਲੀ ਬਾਣੀ ਦੀ ਗੂੰਜ ਪੈਂਦੀ ਹੈ। ਅ ਮੈਂ ਚਾਹਨਾ ਕਿ ਸੁੱਖ ਸ਼ਾਂਤੀ ਰਹੇ ਸਾਰਿਆਂ ਦੀ। ਮਾਤਾ ਜੀ ਸਾਬ ਕੱਲ ਜਥੇ ਦੇ ਵਿੱਚੋਂ ਕਈ ਵਾਪਸ بھیਜੇ ਗਏ ਨੇ ਪਾਕਸਤਾਨੀ ਵੱਲੋਂ ਇਸ ਪਿੰਡ ਦੇ। ਉਹ ਉਹਨਾਂ ਦਾ ਕੁਝ ਵੀਜ਼ਾ ਦਾ ਪ੍ਰੋਟੋਕਾਲ ਵਗੈਰਾ ਜਿਹੜਾ ਮੇਰੇ ਖਿਆਲ ਚ ਕੋਈ ਟੈਕਨੀਕਲ ਤਾਂ ਇਹਨਾਂ ਨਾਲ ਆਪਸ ਚ ਤੁਨੇ ਕੰਟਰੀ ਨੰਬਰ ਗੱਲ ਕਰਨੀ। ਅਦਰਵਾਈਜ਼ ਕੋਈ ਤੰਦ ਨਹੀਂ। ਕਹਿੰਦੇ ਹੋ ਨਹੀਂ ਜੀ ਮਤਲਬ ਜਿੰਸਰ ਕੋਲਡਰ ਦੀ ਮੰਗ ਹੁੰਦੀ ਹੈ ਕਿ ਕੋਰੀਡੋਰ ਹੋਣਾ ਚਾਹੀਦਾ ਸੈਂਟਰ ਨੂੰ ਲਿਖੋ ਦੇਖੋ ਇਹ ਦੇਖੋ ਇਹ ਮੈਂ ਗੱਲ ਕਰ ਰਿਹਾ ਸੀ ਮੈਨੇਜਰ ਸਾਹਿਬ ਨਾਲ ਮੇਰੇ ਨਾਲ ਆਈ ਸੀ ਇੱਥੇ ਇੱਕ ਬੜੇ ਵੱਡੇ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ ਕਿਉਂਕਿ ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਸਾਇਕਲ ਬੰਨਾ ਸੀ ਤੇ ਇਹਨੂੰ ਹੁਣ ਸੰਗਤ ਦੀ ਗਿਣਤੀ ਦਿਨ-ਬ-ਦਿਨ ਵੱਧਦੀ ਜਾਂਦੀ ਹੈ 1 ਲੱਖ ਪਰ ਡੇ ਫੁੱਟਵਾਲ ਹੈ ਸੈਚਰਡੇ ਸੰਡੇ ਸ਼ਨੀਵਾਰ ਐਤਵਾਰ ਤਾਂ 2-2 ਲੱਖ ਪਾਉਣ ਦੇ ਕੋਲ ਲੱਗਦਾ ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਜਿੰਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ ਆਰਕੀਟੈਕਟ ਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ ਚਾਹੇ ਉਹ ਸਕਾਈ ਟ੍ਰੇਨ ਹੋਵੇ ਚਾਹੇ ਉਹ ਉਪਰੋਂ ਕੋਈ ਅੱਜ ਕੱਲ ਬਹੁਤ ਟੈਕਨੋਲੋਜੀ ਆ ਤਾਂ ਕਿ ਚੰਡਾਲੂਆਂ ਨੂੰ ਪਾਰਕਿੰਗ ਦੀ ਇੱਥੇ ਆ ਕੇ ਗੱਡੀਆਂ ਲੱਭਣ ਦੀ ਜਾਂ ਇੱਥੇ ਬਹੁਤ ਦੂਰ ਦੂਰੋਂ ਕਈ ਵਾਰੀ ਗੱਡੀਆਂ ਖੜੋਣੇ ਪੈਂਦੀਆਂ ਪੈਦਲ ਨਹੀਂ ਤੁਰਿਆ ਜਾਂਦਾ ਬਜ਼ੁਰਗ ਵੀ ਆਉਂਦੇ ਸੋ ਉਸ ਸੁਵਿਧਾ ਵਾਸਤੇ ਐਸਜੀਪੀਸੀ ਨਾਲ ਮਿਲ ਕੇ ਸਾਰਿਆਂ ਨਾਲ ਨਾਲ ਬਿਠਾ ਕੇ ਤੇ ਅਸੀਂ ਕਰਤਾਰਪੁਰ ਕੋਲ ਵੀ ਖੋਲਣ ਦੀ ਮੰਗ ਹੋਰੀ ਕੇਂਦਰ ਨੂੰ ਲਿਖੋਗੇ ਨਹੀਂ ਕੋਈ ਉਹਨਾਂ ਨੂੰ ਦੇਖੋ ਜੀ ਕੇਂਦਰ ਨੇ ਪਹਿਲਾਂ ਖੋਲਿਆ ਸੀ ਜੇ ਲਿਖਿਆ ਤੋ ਹੀ ਖੋਲਦੇ ਐ ਫਿਰ ਕੀ ਫਾਇਦਾ ਹੋਇਆ ਉਹਨੂੰ ਆਪ ਹੀ ਖੋਦ ਲੈਣਾ ਚਾਹੀਦਾ ਕਿ ਹੁਣ ਜੇ ਜਥੇ ਜਾ ਰਹੇ ਨੇ ਹੁਣ ਤਾਂ ਮੈਚ ਵੀ ਕ੍ਰਿਕਟ ਦੇ ਖੇਡਣ ਲੱਗ ਗਏ ਉਹਨਾਂ ਨੇ ਠੀਕ ਹੈ ਨਾ ਤਾਂ ਫਿਰ ਕਰਤਾਰਪੁਰ ਸਾਹਿਬ ਉਹ ਤਾਂ ਹੈ ਵੀ 4-5 ਘੰਟਿਆਂ ਦੀ ਜਿਹੜਾ ਮੱਥਾ ਟੇਕਣ ਦਾ ਜਿਹੜਾ ਸਮਾਗਮ ਉਹ 4-5 ਘੰਟੇ ਬਾਅਦ ਸੰਗਤ ਵਾਪਸ ਮੁੜਿਆ ਸੋ ਇਸ ਕਰਕੇ ਇਹ ਗ੍ਰਹਿ ਮੰਤ్రਾਲੇ ਨੂੰ ਵਿਦੇਸ਼ ਮੰਤ్రਾਲੇ ਨੂੰ ਕੋਲ ਦੇਣਾ ਚਾਹੀਦਾ ਕਿਉਂਕਿ ਹੁਣ ਸਾਰੇ ਜਿਹੜੇ ਉਹਨਾਂ ਨਾਲ ਗੁਜਰਾਤ ਦੇ ਧਰੂ ਵਪਾਰ ਵੀ ਚੱਲ ਰਿਹਾ ਹੈ ਉਹਨਾਂ ਨਾਲ ਹੈਨਾ ਤੇ ਮੈਚ ਵੀ ਖੇਡੇ ਜਾ ਰਹੇ ਨੇ ਆ ਕਿਸਮ ਦੇ ਤੇ ਨਾਲ ਜੱਥਾ ਵੀ ਹੁਣ ਚਲੋ ਪਹਿਲਾਂ ਮਾਨੂਕਰ ਹੋਈ ਸੀ ਪਰ ਜੱਥਾ ਵੀ ਚਲਾ ਜਾ ਰਿਹਾ ਹੈ ਜਾ ਰਿਹਾ ਹੈ ਤੇ ਕੋਈ ਇਦਾਂ ਨਹੀਂ ਦੋਨਾਂ ਦੇਸ਼ਾਂ ਦੇ ਲੋਕ ਤਾਂ ਸ਼ਾਂਤੀ ਚ ਚਾਹੁੰਦੇ ਸੀਮਸਾ ਤੁਸੀਂ ਕੀ ਗੱਲ ਹੈ ਬ੍ਰੋ ਇਹ ਚੁਰਾ ਹੋਣਾ ਚਾਹੀਦਾ ਟਾਈਮ ਉੱਪਰ ਹੁਣ ਤਾਂ ਚਾਹੀਦਾ ਜੀ ਅਸੀਂ ਤਾਂ ਮੰਗ ਕਰਦੇ ਹਾਂ ਸਿਲਕ ਰੂਟ ਜਿਹੜਾ ਇਹ ਖੁੱਲ ਜੇ ਖੁਸ਼ਹਾਲੀ ਹੋਏਗੀ ਲੱਖਾਂ ਹਾਂ ਜੀ ਬਿਲਕੁਲ ਆਉਗੇ ਜੀ ਲੱਖਾਂ ਰੋਜ਼ਗਾਰ ਮਿਲੂਗਾ ਲੱਖਾਂ ਜਿਹੜਾ ਸਾਡਾ ਸਮਾਨ ਹੈ ਸਾਡਾ ਜਿਹੜਾ ਵਪਾਰ ਹੈ ਜਿਹੜਾ ਉਹ ਬਦੂਆ ਅਸੀਂ ਸਮੇਂ-ਸਮੇਂ ਤੇ ਮੰਗ ਕਰਦੇ ਰਹੇ ਨੇ ਜਦੋਂ ਵੀ ਉਹ ਮਾਨਵ ਸਿੰਘ ਸਾਹਿਬ ਨੇ ਜਾਤ-ਪਾਤ ਨੂੰ ਜੋ ਹੈ ਉਹ ਪਿੱਛੇ ਰੱਖ ਕੇ ਮਾਨਵਤਾ ਦੀ ਗੱਲ ਕੀਤੀ ਸੀ ਪਰ ਅੱਜ ਕੱਲ ਪੰਜਾਬ ਦੀ ਸਿਆਸਤ ਦੇ ਵਿੱਚ ਜਾਤ ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਟਿੱਪਣੀ ਜਿਹੜੀ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਮੈਂ ਗੁਰੂ ਗੁਰੂ ਨਾਨਕ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਭੇ ਨੂੰ ਬਹਜਣ ਦਾ ਸੁਨੇਹਾ ਦਿੱਤਾ ਸਨ ਤੇ ਜੋ ਜਿਹੜੇ ਇਸ ਤਰ੍ਹਾਂ ਦੀ ਕੋਈ ਭਾਵਨਾ ਰੱਖਦੇ ਉਹ ਉਹਨਾਂ ਨੂੰ ਅਪੀ ਅਹਿਸਾਸ ਹੋਊਗਾ ਕਦੇ ਨਾ ਕਦੇ ਕਿ ਅਸੀਂ ਗਲਤਾਂ ਜਾਂ ਬਾਅਦ ਵਿੱਚ ਮਾਫੀਆਂ ਮੰਗਣ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਉਸ ਸਮੱਤ ਬੁੱਧੀ ਨਾਲ ਕਿ ਬੋਲੋ ਮੈਂ ਦੋਨਾਂ ਵਾਸਤੇ ਵੀ ਇਹ ਅਰਦਾਸ ਕਰਦਾ ਹਾਂ ਪਰਮਾਤਮਾ ਨੂੰ ਸੁਣੋ ਧੰਨਵਾਦ ਥੈਂਕ ਯੂ